ਸਦੀ ਗ੍ਰਿਫਤ ਦੇ ਵਿੱਚ ਤੁਰੇ ਆਉਂਦੇ ਨੌਜਵਾਨ ਜੋ ਕਿ ਮੂਲ ਲੁਕੋਏ ਹੋਏ ਨੇ ਇਹਨਾਂ ਨੇ ਅਜਹੀ ਕਰਤੂਤ ਖਿੜਾ ਦਿੱਤੀ ਜਿਸ ਤੋਂ ਬਾਅਦ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਕੋਲੋਂ 5 ਕਿਲੋ ਹੈਰਨ ਅਤੇ ਇੱਕ ਕਾਰ 32 ਬੋ ਰਿਵੋਲਵਰ ਤੇ 5 ਜਿੰਦਾ ਰੌਂਦ ਵੀ ਬਰਾਮਦ ਕੀਤੇ ਗਏ ਨੇ ਬਾਕੀ ਪੁਲਿਸ ਵੱਲੋਂ ਅੱਗੇ ਜਾਣਕਾਰੀ ਸਾਂਝੀ ਕਰਦੇ ਦੱਸਿਆ ਗਿਆ ਕਿ ਪਾਕਿਸਤਾਨ ਤੋਂ ਇਹਨਾਂ ਦੇ ਵੱਲੋਂ ਹਾਇਰਨ ਮੰਗਵਾਈ ਗਈ ਸੀ ਤੇ ਹੋਰ ਵੀ ਖੁਲਾਸੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਦਾ ਸਤਿੰਦਰ ਸਿੰਘ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਦਾ ਚਰਨਜੀਤ ਸਿੰਘ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਡੀਐਸਪੀ ਜਨਾਲਾ ਦੀ ਰੈਨਮਾਈ ਥੱਲੇ ਜਿਹੜਾ ਹੈਗਾ ਇੰਸਪੈਕਟਰ ਸਤਪਾਲ ਐਸਐਚਓ ਅਜਨਾਲਾ ਨੇ ਜਿਹੜੇ ਹੈਗੇ ਆ ਤਿੰਨ ਬੰਦੇ ਜਿਹੜੇ ਹੈਗੇ ਆ ਇਹ ਫੜੇ ਆ ਔਰ ਇਹਨਾਂ ਕੋਲ ਜਿਹੜੀ ਆ 5 ਕਿਲੋ ਹਿਰੋਇਨ ਇੱਕ 32 ਬੋਰ ਦਾ ਰਵਾਲਵਰ ਤੇ ਪੰਜ ਜਿੰਦਾ ਗੋਣ ਜਿਹੜੇ ਹੈਗੇ ਆ ਉਹ ਬ੍ਰੰਦ ਕੀਤੇ ਜੀ ਤੇ ਇਹਨਾਂ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਣਾ ਵੀ ਜਿਹੜੇ ਤਿੰਨ ਬੰਦੇ ਹੈਗੇ ਆ ਪਹਿਲਾ ਬੰਦਾ ਹੈਗਾ ਮੱਖਣ ਸਿੰਘ ਪੁੱਤਰ ਦਇਆ ਸਿੰਘ ਵਾਸੀ ਪੂਰਾ ਇਹ ਖੇਮਕਰਨ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਜੀ ਇਹ ਦੂਜਾ ਹੈਗਾ ਸੱਜਣ ਸਿੰਘ ਪੁੱਤਰ ਸੇਵਾ ਸਿੰਘ ਵਾਸੀ ਕਿੱਲੀ ਨੌ ਬਾਦ ਇਹ ਜ਼ਿਲ੍ਹਾ ਫਰੀਦਕੋਹੜ ਦਾ ਰਹਿਣ ਵਾਲਾ ਜੀ ਇਹ ਤੀਜਾ ਬੰਦਾ ਹੈਗਾ ਵਿਲੀਅਮ ਪੁੱਤਰ ਮੱਦੀ ਮਸੀ ਵਾਸੀ ਜੋੜੀਨ ਖੁਰਦ ਇਹ ਡੇਰੇ ਬਾਬੇ ਨਾਨਕ ਦਾ ਰਹਿਣ ਵਾਲਾ ਜੀ ਇਹ ਇਹ ਬੰਦੇ ਜਿਹੜੇ ਇਹਨਾਂ ਕੋਲੋਂ ਅਸੀਂ ਇੱਕ ਕਾਰ ਤੇ 5 ਕਿਲੋ ਫਿਰੋਨ ਤੇ ਇੱਕ 32 ਬੋਰ ਦਾ ਜਿਹੜਾ ਹੈਗਾ ਰਵਾਲਵਰ ਤੇ 5 ਜਿੰਦਾ ਰਾਉਂ ਜਿਹੜੇ ਹੈਗੇ ਬਰਾਮਦ ਕੀਤੇ ਆ ਜਿਹੜਾ ਕਿ ਅਮਰਸਰ ਵਿਧਾਤੀ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਹੈ ਜੋ ਇੱਕ ਸਰਕਾਰ ਵੱਲੋਂ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਮਹਿੰਮ ਚਲਾਈ ਜਾ ਰਹੀ ਸੀਗੀ ਉਹਦੇ ਵਿੱਚ ਸਾਨੂੰ ਇਹ ਬੜੀ ਵੱਡੀ ਕਾਮਯਾਬੀ ਮਿਲੀ ਹੈ। ਡਿਲੀਵਰੀ ਕਿੱਥੇ ਕਰਨ ਜਾ ਰਹੇ ਸੀ? ਡਿਲੀਵਰੀ ਕਰਨ ਜਾ ਰਹੇ ਸੀ ਜਾਂ ਕਿੱਥੇ ਜਾ ਰਹੇ ਸੀ? ਇਹਦੇ ਵਿੱਚ ਇਹ ਹੁਣ ਜਿਹੜੀ ਪ੍ਰੈਮਰੀ ਪੁੱਛ ਕੇ ਚਾਇਆ ਹੈਗਾ ਇਹ ਜਿਹੜੇ ਤਿੰਨੇ ਬੰਦੇ ਹੈਗੇ ਆ ਇਹ ਬਾਦਲ ਜ਼ਿਲ੍ਹੇ ਦੇ ਰਹਿਣ ਵਾਲੇ ਆ ਔਰ ਇਹਨਾਂ ਦਾ ਪ੍ਰੀਵੀਅਸ ਸਰਕਾਰ ਦੇ ਨਾਲ ਹੋਇਆ ਸੀ ਚੈੱਕ ਕੀਤਾ ਹੈਗਾ ਇਹਨਾਂ ਦੇ ਕੋਈ ਮੁਕਤਮਾ ਦਰਜ ਨਹੀਂ ਹੈਗਾ ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ ਵੀ ਇਹ ਪਹਿਲਾਂ ਕਿੰਨੀ ਵਾਰੀ ਆ ਚੁੱਕੇ ਆ ਤੇ ਇਹ ਹੀਰੋਇਨ ਜਿਹੜੀ ਕਿਹਦੇ ਕੋਲੋਂ ਲਈ ਆ ਤੇ ਕਿਹਨੂੰ ਦੇਣ ਜਾਣਾ ਸੀਗਾ ਇਹ ਸਾਰਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਆ ਜੋ ਚੱਲ ਰਿਹਾ ਜੀ ਨਾਲਾ ਏਰੀਆ ਬਾਰਡਰ ਤੇ ਬਿਲਕੁਲ ਨਾਲ ਲੱਗਦਾ ਲੱਗਦਾ ਕਿ ਉੱਥੋਂ ਪਾਕਿਸਤਾਨ ਤੋਂ ਲੈ ਕੇ ਆ ਸਕਦੇ ਆ ਕਿਉਂਕਿ ਡਰੋਨ ਦੇ ਜ਼ਰੀਏ ਅਕਸਰ ਹੀ ਜਿਹੜਾ ਉਹਨੂੰ ਹੈਪੀ ਬਿਲਕੁਲ ਜੀ ਬਿਲਕੁਲ ਜਿਹੜੀ ਇਹ ਹੇਦੋਂ ਜਿਹੜੀ ਹੈਗੀ ਆ ਇਹ ਅਦਨਾਲਾ ਬਾਰਡਰ ਤੇ ਲੱਗਦਾ ਹੈਗਾ ਤੇ ਇਹ ਬਾਰਡਰ ਪਰ ਉਹਨੇ ਜਦੋਂ ਨਹੀਂ ਹੈਗੀ ਆ ਜੋ ਪ੍ਰਿੰਲੀ ਪੁਸ਼ਕਿਸ ਦੇ ਵਿੱਚ ਆਇਆ ਹੈਗਾ ਜੀ ਇਹ ਖਾਸ ਕਰਕੇ ਜਿਹੜਾ ਪ੍ਰੈਕਟਿਕ ਭੱਜਾ ਉਹ ਕੋਣ ਹੈ ਉਹ ਜਿਹੜਾ ਹੈਗਾ ਉਹਦਾ ਜੀ ਨਾਮ ਹਰਪਾਲ ਸਿੰਘ ਹਰਪਾਲ ਸਿੰਘ ਤੁਨੋਂ ਕਿਰਿੰਦਰ ਸਿੰਘ ਹਰਪਾਲ ਸਿੰਘ ਤੇ ਸ੍ਰਿੰਦਰ ਸਿੰਘ ਜਿਹੜੇ ਹੈਗੇ ਆ ਇਹ ਚਾਚੇ ਆਪਸੇ ਭਰਾ ਨੇ ਜੀ ਇਹ ਇਹ ਜਿਹੜੇ ਇਹ ਦੋਨੋਂ ਭਰਾ ਹੈਗੇ ਆ ਇਹ ਚਾਚੇ ਤਾਂ ਇਹਦੇ ਪੁੱਤ ਨੇ ਆਪਦੇ ਦੇ ਵਿੱਚ ਤੇ ਇਹ ਇਹ ਦੋ ਜਿਹੜੇ ਆ ਮੌਕੇ ਤੋਂ ਫਰਾਰ ਹੋ ਗਏ ਕਿਉਂਕਿ ਰਾਤ ਦਾ ਕਾਈ ਸੀਗਾ ਜੀ ਮੋਬਾਈਲ ਮਿਲੇ ਜੀ ਤਾਂ ਕਾ ਮੋਬਾਈਲ ਤੋਂ ਕੋਈ ਕਟਾਈ ਦਾ ਬਿਲਕੁਲ ਜੀ ਅਸੀਂ ਇਹ ਆਪਣੇ ਜਿਹੜਾ ਡਾਟਾ ਐਨਾਲਿਸਿਸ ਜਿਹੜਾ ਐਫਐਐਸਐਲ ਤੋਂ ਅਸੀਂ ਕਰਾਵਾਂਗੇ ਵੀ ਇਹਨਾਂ ਦੇ ਕਿਹੜਾ ਕਿਹੜਾ ਲਿੰਕ ਹੈਗੇ ਆ ਔਰ ਬੈਕਵਰਡ ਤੇ ਫਾਰਵਰਡ ਜਿਹੜੀਆਂ ਜਿੰਨੇ ਲਿੰਕਸ ਹੈਗੇ ਆ ਉਹ ਅਸੀਂ ਸਾਰੇ ਕਢਾ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਅਸੀਂ ਘੱਟ ਜਾਓ ਦੇਖਿਆ ਜਾਵੇ ਤਾਂ ਨਸ਼ਾ ਵੱਡੇ ਪੱਧਰ ਤੇ ਫੈਲਦਾ ਜਾ ਰਿਹਾ ਤਾਂ ਪੁਲਿਸ ਵੀ ਕਾਫੀ ਸਰਗਰਮ ਨਜ਼ਰ ਆ ਰਹੀ ਹੈ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ